Ayurveda ਦੇ ਵਿੱਚ 13 ਅਧਾਰਨੀय ਵੇਗ ਦੱਸੇ ਗਏ ਨੇ। ਅਧਾਰਨੀय ਮਤਲਬ ਜਿਨ੍ਹਾਂ ਨੂੰ ਧਾਰਨ ਨਹੀਂ ਕਰਨਾ ਚਾਹੀਦਾ। ਬਹੁਤ ਸਾਰੇ ਲੋਕਾਂ ਨੂੰ ਇਹਨਾਂ ਨੂੰ ਰੋਕਣ ਦੀ ਆਦਤ ਹੁੰਦੀ ਹੈ, ਜਿਸ ਤਰ੍ਹਾਂ ਕਿ ਮੋਸ਼ਨ ਆਇਆ, ਉਸ ਦੇ ਵੇਗ ਨੂੰ ਨਾ ਰੋਕੋ। ਛਿੱਕ ਆਈ, ਖਾਂਸੀ ਆਈ, ਡਕਾਰ ਆਇਆ, ਨੀਂਦ ਆਈ, ਰੋਣਾ ਆਇਆ। ਸੋ ਇਸ ਤਰ੍ਹਾਂ ਦੇ 13 ਅਧਾਰਨੀय ਵੇਗ Ayurveda ਦੇ ਵਿੱਚ ਮੈਂਸ਼ਨਡ ਨੇ, ਇਹਨਾਂ ਨੂੰ ਨਾ ਰੋਕੋ। ਕਈ ਕਾਰਨਾਂ ਕਰਕੇ ਇਹਨਾਂ ਵੇਗਾਂ ਨੂੰ ਰੋਕਣਾ ਵੀ ਪੈ ਸਕਦਾ ਹੈ, ਪਰ ਉਹ ਮਜਬੂਰੀ ਹੋ ਸਕਦੀ ਹੈ। ਇਨ ਰੂਟੀਨ ਇਹਨਾਂ ਵੇਗਾਂ ਨੂੰ ਰੋਕਣ ਦੀ ਆਦਤ ਨਾ ਬਣਾਓ। ਜਿਸ ਤਰ੍ਹਾਂ ਕਿ ਮੈਂ ਆਪਣੀ ਪਹਿਲੀ ਵੀਡੀਓਜ਼ ਵਿੱਚ ਵੀ ਦੱਸਿਆ ਹੈ ਕਿ Ayurveda ਇੱਕ ਟਾਈਮ ਟੈਸਟਡ ਸਾਇੰਸ ਹੈ। ਇਸ ਵਿੱਚ ਇਨਸਾਨ ਦੀ ਫਿਜ਼ੀਕਲ, ਮੈਂਟਲ ਤੇ ਸਪਿਰਚੁਅਲ ਹੈਲਥ ਬਾਰੇ ਬਹੁਤ ਬਰੀਕੀ ਨਾਲ ਦੱਸਿਆ ਗਿਆ ਹੈ। ਮਾਡਰਨ ਸਾਇੰਸ ਹਲੇ ਇੱਥੇ ਤੱਕ ਪਹੁੰਚਣ ਵਿੱਚ ਬਹੁਤ ਦੂਰ ਹੈ। ਤੁਸੀਂ ਯਕੀਨ ਨਹੀਂ ਮੰਨੋਗੇ ਕਿ ਸਿਰਫ ਇਹਨਾਂ ਵੇਗਾਂ ਨੂੰ ਰੋਕਣ ਕਰਕੇ ਕਿੰਨੇ ਵੱਡੀਆਂ ਹੈਲਥ ਪ੍ਰੋਬਲਮਸ ਹੋ ਸਕਦੀਆਂ ਨੇ, ਜਿਸ ਤਰ੍ਹਾਂ ਕਿ ਹਾਰਟ ਪ੍ਰੋਬਲਮਸ ਜਾਂ ਫਿਰ ਸਿਸਟ, ਫਾਈਬਰੋਇਡਸ, ਹੌਲੀ-ਹੌਲੀ ਸੁਣਨ ਦੀ ਸ਼ਕਤੀ ਦਾ ਘਟਣਾ, ਅਕਸਰ ਥਕਾਵਟ ਰਹਿਣਾ ਜਾਂ ਅਕਸਰ ਸਿਰ ਦਰਦ ਦਾ ਬਣਿਆ ਰਹਿਣਾ। ਇਹ ਸਭ ਕੁਝ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਸਾਫ਼-ਸਾਫ਼ ਮੈਂਸ਼ਨ ਕੀਤਾ ਗਿਆ ਹੈ। ਜੇਕਰ ਇਹ ਸਾਰੀਆਂ ਪ੍ਰੋਬਲਮਸ ਤੁਹਾਨੂੰ ਵੇਗਾਂ ਨੂੰ ਰੋਕਣ ਕਰਕੇ ਹੋਈਆਂ ਨੇ, ਤਾਂ ਉਸੇ ਤਰ੍ਹਾਂ ਦਾ ਟ੍ਰੀਟਮੈਂਟ Ayurveda ਵਿੱਚ ਦੱਸਿਆ ਗਿਆ ਹੈ, ਜਿਸ ਨਾਲ ਜਲਦੀ ਫਰਕ ਪੈਂਦਾ ਹੈ। ਕਿਸੇ ਵੀ ਰੋਗ ਦਾ ਕਾਰਨ ਕੀ ਹੈ ਜਾਂ ਉਸ ਦਾ ਰੂਟ ਕਾਜ਼ ਕੀ ਹੈ, ਉਸੇ ਤਰ੍ਹਾਂ ਦਾ ਇਲਾਜ ਉਸ ਨੂੰ ਜਲਦੀ ਠੀਕ ਕਰਦਾ ਹੈ। ਇਸ ਚੀਜ਼ ਨੂੰ ਇੱਕ ਇੰਟਰਸਟਿੰਗ ਐਗਜ਼ਾਮਪਲ ਨਾਲ ਸਮਝਦੇ ਹਾਂ। ਜੇਕਰ ਤੁਸੀਂ ਅਕਸਰ ਆਂਸੂਆਂ ਦੇ ਵੇਗ ਨੂੰ ਰੋਕਦੇ ਹੋ, ਤਾਂ ਤੁਹਾਨੂੰ ਅਕਸਰ ਸਿਰ ਦਰਦ ਰਹਿਣਾ, ਗਰਦਨ ਦੇ ਵਿੱਚ ਜਕੜਨ, ਭੁੱਖ ਘੱਟ ਲੱਗਣਾ ਜਾਂ ਫਿਰ ਦਿਲ ਦੀਆਂ ਪ੍ਰੋਬਲਮਸ ਜਾਂ ਫਿਰ ਪੇਟ ਦੀਆਂ ਪ੍ਰੋਬਲਮਸ ਵੀ ਹੋ ਸਕਦੀਆਂ ਨੇ। ਅਗਰ ਇਹ ਪ੍ਰੋਬਲਮ ਸਿਰਫ ਤੁਹਾਨੂੰ ਆਂਸੂਆਂ ਦੇ ਵੇਗ ਨੂੰ ਰੋਕਣ ਕਰਕੇ ਆ ਰਹੀਆਂ ਨੇ, ਤਾਂ ਇਹਨਾਂ ਪ੍ਰੋਬਲਮਸ ਦੇ ਐਕਚੁਅਲ ਟ੍ਰੀਟਮੈਂਟ ਦੇ ਨਾਲ-ਨਾਲ Ayurveda ਦੇ ਵਿੱਚ ਪਾਰਟਿਕੂਲਰਲੀ ਤਿੰਨ ਟ੍ਰੀਟਮੈਂਟਸ ਹੋਰ ਦੱਸੇ ਗਏ ਨੇ। ਪਹਿਲਾ ਹੈ ਸ਼ਯਨ, ਯਾਨੀ ਕਿ ਸਰੀਰਕ ਤੇ ਮਾਨਸਿਕ ਤੌਰ ਤੇ ਪੂਰੀ ਤਰ੍ਹਾਂ ਨਾਲ ਆਰਾਮ ਕਰਨਾ, ਜੋ ਕਿ ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਵਿੱਚ ਇੰਪੋਸੀਬਲ ਹੁੰਦਾ ਜਾ ਰਿਹਾ ਹੈ। ਅੱਜ ਕੱਲ੍ਹ ਸਰੀਰਕ ਜਾਂ ਫਿਜ਼ੀਕਲ ਹੈਲਥ ਤੇ ਤਾਂ ਬਹੁਤ ਜ਼ੋਰ ਦਿੱਤਾ ਜਾਂਦਾ ਹੈ, ਬਟ ਆਪਣੀ ਸਰੀਰਕ ਹੈਲਥ ਦੇ ਨਾਲ-ਨਾਲ ਆਪਣੀ ਮਾਨਸਿਕ ਹੈਲਥ ਦੀ ਇੰਪੋਰਟੈਂਸ ਨੂੰ ਵੀ ਸਮਝੋ। ਦੂਸਰਾ ਹੈ ਮਦਯਪਾਨ, ਯਾਨੀ ਮੈਡੀਸਨਲ ਡੋਜ਼ ਦੇ ਵਿੱਚ ਅਲਕੋਹਲ ਦਾ ਸੇਵਨ ਕਰਨ ਨੂੰ ਕਿਹਾ ਗਿਆ ਹੈ। ਪਰ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਅਸੀਂ ਇੱਥੇ ਅਲਕੋਹਲ ਦੇ ਇਨਟੇਕ ਨੂੰ ਪ੍ਰਮੋਟ ਨਹੀਂ ਕਰ ਰਹੇ, ਪਰ ਹਜ਼ਾਰਾਂ ਸਾਲ ਪਹਿਲਾਂ ਦਾ ਇਹ ਟ੍ਰੀਟਮੈਂਟ ਅੱਜ ਵੀ ਰਿਲੇਟ ਕਰਦਾ ਹੈ। ਅਕਸਰ ਲੇਡੀਜ਼ ਆਂਸੂਆਂ ਦੇ ਵੇਗ ਨੂੰ ਨਹੀਂ ਰੋਕਦੀਆਂ, ਪਰ ਆਪਾਂ ਦੇਖਦੇ ਹਾਂ ਕਿ ਮੇਲਸ ਅਕਸਰ ਆਂਸੂਆਂ ਦੇ ਵੇਗ ਨੂੰ ਰੋਕਦੇ ਨੇ। ਹਾਂ, ਇਹ ਗੱਲ ਬਿਲਕੁਲ ਸਹੀ ਹੈ ਕਿ ਛੋਟੀ-ਛੋਟੀ ਗੱਲ ਤੇ ਰੋਣਾ ਮਾਨਸਿਕ ਕਮਜ਼ੋਰੀ ਦੀ ਨਿਸ਼ਾਨੀ ਹੋ ਸਕਦੀ ਹੈ, ਪਰ ਕਿਸੇ ਤਕਲੀਫ ਦੇ ਵਿੱਚ ਹੋਣ ਕਰਕੇ ਆਂਸੂਆਂ ਦਾ ਆਣਾ ਨਾ ਤਾਂ ਕਮਜ਼ੋਰੀ ਦੀ ਨਿਸ਼ਾਨੀ ਹੈ ਤੇ ਨਾ ਹੀ ਬੁਰੀ ਗੱਲ ਹੈ, ਬਲਕਿ ਆਪਣੀ ਇਸ ਤਰ੍ਹਾਂ ਦੀ ਤਕਲੀਫ ਵਾਲੀ ਫੀਲਿੰਗ ਨੂੰ ਐਕਸਪ੍ਰੈਸ ਕਰਨਾ ਸਿਹਤ ਲਈ ਚੰਗਾ ਹੁੰਦਾ ਹੈ। ਤੀਸਰਾ ਟ੍ਰੀਟਮੈਂਟ Ayurveda ਵਿੱਚ ਦੱਸਿਆ ਗਿਆ ਹੈ ਮਧੁਰ ਕਹਾਣੀਆਂ ਦਾ ਸੁਣਨਾ, ਯਾਨੀ ਕਿ ਆਪਣਿਆਂ ਦੇ ਨਾਲ ਆਪਣੇ ਦਿਲ ਦੀ ਗੱਲ ਕਰਨਾ, ਆਪਣਿਆਂ ਕੋਲ ਆਪਣੀ ਤਕਲੀਫ ਦੱਸ ਕੇ ਮਨ ਨੂੰ ਹਲਕਾ ਕਰਨਾ। ਸੋ ਇਸ ਸੋਸ਼ਲ ਟੈਬੂ ਨੂੰ ਦੂਰ ਕਰੋ। ਆਂਸੂਆਂ ਨੂੰ ਨਾ ਲਿਆਣਾ ਮੇਲ ਸਟਰੈਂਥ ਨਾ ਸਮਝੋ, ਬਲਕਿ ਜਿਨ੍ਹਾਂ ਨੂੰ ਆਪਣੀ ਛੋਟੀ-ਛੋਟੀ ਤਕਲੀਫ ਤੇ ਅਲਕੋਹਲ ਲੈਣ ਦੀ ਆਦਤ ਹੋ ਗਈ ਹੈ, ਉਸ ਨੂੰ ਛੱਡੋ। ਸੋ ਅਧਾਰਨੀय ਵੇਗ ਨੂੰ ਕਦੇ ਵੀ ਨਾ ਰੋਕੋ, ਜਿਸ ਕਰਕੇ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਤੋਂ ਰੋਕਿਆ ਜਾ ਸਕਦਾ ਹੈ। ਵੀਡੀਓ ਇਨਫੋਰਮੇਟਿਵ ਲੱਗੀ, ਯੂਜ਼ਫੁਲ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। Ayurveda ਤੇ ਹੋਰ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਲਈ ਸਾਨੂੰ ਜ਼ਰੂਰ ਫੋਲੋ ਕਰੋ।